ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਫਿਰ ਤੋਂ ਲੈ ਕੇ ਹਾਜ਼ਰ ਹੋਏ ਹਾਂ ਪੰਜਾਬ ਅਤੇ ਹਰਿਆਣਾ ਦੀਆਂ ਮੰਡੀ ਵਿੱਚ ਬਾਸਮਤੀ ਦੇ ਤਾਜ਼ੇ ਰੇਟਾਂ ਦੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਾਂਗੇ, ਕੀ ਰੇਟ ਰਹੇ ਨੇ ਅੱਜ ਦੇ। ਤੇ ਉਸ ਤੋਂ ਪਹਿਲਾਂ ਜਿਹੜੇ ਵੀਰ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਜ਼ਰੂਰ ਦੱਬ ਲਿਓ, ਤਾਂ ਕਿ ਆਉਣ ਵਾਲੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਤਾਂ ਦੋਸਤੋ, ਸਭ ਤੋਂ ਪਹਿਲਾਂ ਗੱਲ ਕਰਾਂਗੇ ਬਟਾਲਾ ਮੰਡੀ ਦੀ, ਜਿੱਥੇ 1121 ਦਾ ਰੇਟ ਲੱਗਿਆ 4390 ਰੁਪਏ ਹੱਥ ਝਾੜ ਦਾ ਲੱਗਾ ਤੇ 4250 ਰੁਪਏ ਲੱਗਿਆ ਕੰਬਾਈਨ ਰੇਟ। ਅੱਗੇ 17 18 ਦੀ ਗੱਲ ਕਰੀਏ ਤਾਂ 3900 ਲੱਗੇਗਾ ਹੱਥ ਝਾੜ ਦਾ ਰੇਟ ਤੇ 3525 ਰੁਪਏ ਲੱਗਿਆ ਕੰਬਾਈਨ ਰੇਟ। ਅੱਗੇ ਪਿੱਲੂ ਖੇੜਾ ਮੰਡੀ ਦੀ ਗੱਲ ਕਰ ਲਈਏ ਤਾਂ ਪਿੱਲੂ ਖੇੜਾ ਮੰਡੀ 'ਚ 11 21 ਦਾ ਰੇਟ ਲੱਗਿਆ 4348 ਰੁਪਏ, 17 18 ਦਾ ਰੇਟ ਲੱਗੇਗਾ 3752 ਰੁਪਏ ਤੇ 1885 ਇੱਥੇ ਵਿਕਿਆ ਗਾ 4082 ਰੁਪਏ ਨੂੰ ਤੇ 30 ਨੰਬਰ ਬਾਸਮਤੀ ਦੇ ਰੇਟ ਲੱਗੇਗਾ ਇੱਥੇ 5625 ਰੁਪਏ। ਅੱਗੇ ਗੱਲ ਕਰ ਲਈਏ ਸੰਗਰੂਰ ਮੰਡੀ ਦੀ, ਤਾਂ ਸੰਗਰੂਰ ਮੰਡੀ ਦੇ ਵਿੱਚ ਅੱਜ 11 21 3500 ਤੋਂ ਲੈ ਕੇ 3800 ਰੁਪਏ ਤੱਕ ਵਿਕਿਆ ਗਾ। 17 18 ਦਾ ਰੇਟ ਲੱਗਿਆ 3200 ਤੋਂ ਲੈ ਕੇ 3500 ਤੱਕ ਤੇ 1885 ਇੱਥੇ ਵਿਕਿਆ ਗਾ 3300 ਤੋਂ ਲੈ ਕੇ 3750 ਰੁਪਏ ਤੱਕ ਤੇ 1509 ਦਾ ਰੇਟ ਲੱਗਿਆ 3000 ਤੋਂ ਲੈ ਕੇ 3280 ਰੁਪਏ। 1847 ਦਾ ਰੇਟ ਇੱਥੇ ਲੱਗਿਆ ਗਾ 2600 ਤੋਂ ਲੈ ਕੇ 2840 ਰੁਪਏ ਤੇ 1401 ਦਾ ਰੇਟ ਲੱਗਿਆ 3000 ਤੋਂ ਲੈ ਕੇ 3400 ਤੱਕ ਲੱਗਿਆ ਸੰਗਰੂਰ ਮੰਡੀ 'ਚ। ਅੱਗੇ ਗੱਲ ਕਰ ਲਈਏ ਫਤਿਹਾਬਾਦ ਮੰਡੀ 'ਚ, ਤਾਂ ਫਤਿਹਾਬਾਦ ਮੰਡੀ ਦੇ ਵਿੱਚ 11 21 ਦਾ ਰੇਟ ਲੱਗਿਆ 4125 ਰੁਪਏ ਤੇ 1401 ਦਾ ਰੇਟ ਲੱਗਿਆ 3380 ਰੁਪਏ ਤੇ PV1 ਇੱਥੇ 2900 ਰੁਪਏ ਨੂੰ ਵਿਕਿਆ ਗਾ। ਅੱਗੇ ਗੱਲ ਕਰ ਲਈਏ ਨਾਭਾ ਮੰਡੀ ਦੀ, ਤਾਂ ਨਾਭਾ ਮੰਡੀ ਦੇ ਵਿੱਚ 11 21 3400 ਤੋਂ ਲੈ ਕੇ 4100 ਤੱਕ ਵਿਕਿਆ ਗਾ। 17 18 ਦਾ ਰੇਟ ਲੱਗਿਆ 3000 ਤੋਂ ਲੈ ਕੇ 3400 ਤੱਕ ਤੇ 1885 ਦੇ ਰੇਟ ਲੱਗੇ ਸੀ 3200 ਤੋਂ ਲੈ ਕੇ 3800 ਤੱਕ। 1847 ਦਾ ਰੇਟ ਇੱਥੇ ਲੱਗਿਆ ਗਾ 2400 ਤੋਂ ਲੈ ਕੇ 2920 ਰੁਪਏ ਤੇ 1692 ਦਾ ਰੇਟ ਲੱਗੇਗਾ 2500 ਤੋਂ ਲੈ ਕੇ 2995 ਰੁਪਏ ਤੱਕ ਤੇ ਮੁਸਲ 1401 ਦਾ ਰੇਟ ਇੱਥੇ 2800 ਤੋਂ ਲੈ ਕੇ 3000 ਤੱਕ ਵਿਕਿਆ ਨਾਭਾ ਮੰਡੀ 'ਚ। ਅੱਗੇ ਗੱਲ ਕਰ ਲਈਏ ਦੋਸਤੋ ਸਿਰਸਾ ਮੰਡੀ ਦੀ, ਤਾਂ ਸਿਰਸਾ ਮੰਡੀ 'ਚ ਅੱਜ 17 18 ਦਾ ਰੇਟ ਲੱਗਿਆ 3350 ਰੁਪਏ। 1509 ਦਾ ਰੇਟ ਇੱਥੇ ਲੱਗਿਆ ਗਾ 3150 ਰੁਪਏ ਤੇ 1847 ਇੱਥੇ 2900 ਰੁਪਏ ਨੂੰ ਵਿਕਿਆ ਗਾ ਤੇ ਮੁਸਲ 1401 ਦਾ ਰੇਟ ਲੱਗਿਆ 3393 ਰੁਪਏ। PV1 ਦਾ ਰੇਟ ਇੱਥੇ ਲੱਗਿਆ ਗਾ 2995 ਰੁਪਏ। ਅੱਗੇ ਮਾਨਸਾ ਮੰਡੀ ਦੀ ਗੱਲ ਕਰ ਲਈਏ ਤਾਂ ਮਾਨਸਾ ਮੰਡੀ ਦੇ ਵਿੱਚ ਅੱਜ 17 18 3380 ਰੁਪਏ ਨੂੰ ਵਿਕਿਆ ਗਾ। 1509 ਦਾ ਰੇਟ ਲੱਗਿਆ 3000 ਰੁਪਏ, 1847 ਦਾ ਰੇਟ ਲੱਗਿਆ 2855 ਰੁਪਏ ਤੇ ਮੁਸਲ 1401 ਦਾ ਰੇਟ ਲੱਗਿਆ ਗਾ ਇੱਥੇ 3285 ਰੁਪਏ। ਅੱਗੇ ਅੰਬਾਲਾ ਮੰਡੀ ਦੀ ਗੱਲ ਕਰ ਲਈਏ ਤਾਂ ਅੰਬਾਲਾ ਮੰਡੀ ਦੇ ਵਿੱਚ ਅੱਜ 1121 4296 ਰੁਪਏ 'ਚ ਨੂੰ ਵਿਕਿਆ ਗਾ ਤੇ 17 18 ਦਾ ਰੇਟ ਲੱਗਿਆ 3700 ਰੁਪਏ। ਅੱਗੇ ਗੱਲ ਕਰ ਲਈਏ ਫਾਜ਼ਿਲਕਾ ਮੰਡੀ ਦੀ, ਤਾਂ ਫਾਜ਼ਿਲਕਾ ਮੰਡੀ 'ਚ ਅੱਜ 17 18 3881 ਰੁਪਏ ਨੂੰ ਵਿਕਿਆ ਗਾ ਤੇ 1401 ਦਾ ਰੇਟ ਲੱਗੇਗਾ 3215 ਰੁਪਏ। ਤੇ ਅੱਗੇ ਗੱਲ ਕਰੀਏ ਸਮਾਲਖਾ ਮੰਡੀ ਦੀ, ਤਾਂ ਸਮਾਲਖਾ ਮੰਡੀ 'ਚ 11 21 4361 ਰੁਪਏ ਨੂੰ ਵਿਕਿਆ, 17 18 ਦਾ ਰੇਟ ਲੱਗੇ 3711 ਰੁਪਏ, 1885 ਦਾ ਰੇਟ ਲੱਗੇਗਾ 3951 ਰੁਪਏ, 1509 ਇੱਥੇ 3100 ਰੁਪਏ ਨੂੰ ਵਿਕਿਆ। ਤੇ ਅੱਗੇ ਗੱਲ ਕਰ ਲਈ ਤਰਨ ਤਾਰਨ ਮੰਡੀ ਦੀ, ਤਰਨ ਤਾਰਨ ਮੰਡੀ ਦੇ ਵਿੱਚ ਅੱਜ 11 21 4364 ਰੁਪਏ ਨੂੰ ਵਿਕਿਆ ਤੇ 4364 ਰੁਪਏ ਨੂੰ ਹੱਥ ਝਾੜ ਦਾ ਰੇਟ ਲੱਗਿਆ ਤਰਨ ਤਾਰਨ ਮੰਡੀ 'ਚ 11 21 ਦਾ, ਤੇ 4065 ਰੁਪਏ ਨੂੰ ਲੱਗਿਆ ਕੰਬਾਈਨਡ ਰੇਟ। ਅੱਗੇ 17 18 ਦੀ ਗੱਲ ਕਰ ਲਈਏ ਤਾਂ 3800 ਰੁਪਏ ਲੱਗਿਆ ਹੱਥ ਝਾੜ ਦਾ ਰੇਟ, 3755 ਰੁਪਏ ਲੱਗਿਆ ਕੰਬਾਈਨਡ ਰੇਟ। 1509 ਦਾ ਰੇਟ ਇੱਥੇ 3260 ਰੁਪਏ ਲੱਗਿਆ ਹੈਗਾ ਤਰਨ ਤਾਰਨ 'ਚ, 1847 ਦਾ ਰੇਟ ਲੱਗਿਆ 2800 ਰੁਪਏ ਤੇ ਮੁਸਲ 1401 ਇੱਥੇ 3275 ਰੁਪਏ ਨੂੰ ਵਿਕਿਆ ਗਾ। ਅੱਗੇ ਗੱਲ ਕਰ ਲਈ ਖਨੌਰੀ ਮੰਡੀ ਦੀ, ਤਾਂ ਖਨੌਰੀ ਮੰਡੀ 'ਚ 17 18 ਦਾ ਰੇਟ ਲੱਗਿਆ 3550 ਰੁਪਏ ਤੋਂ ਲੈ ਕੇ 3700 ਤੱਕ, 1885 ਦਾ ਰੇਟ ਲੱਗਿਆ ਇੱਥੇ 3880 ਰੁਪਏ ਤੇ 1847 ਇੱਥੇ 2920 ਰੁਪਏ ਨੂੰ ਵਿਕਿਆ ਗਾ ਤੇ ਮੁਸਲ 1401 ਦਾ ਰੇਟ ਲੱਗਿਆ 3300 ਰੁਪਏ। ਅੱਗੇ ਗੱਲ ਕਰ ਲਈ ਦੋਸਤੋ ਖੰਨਾ ਮੰਡੀ ਦੀ, ਤਾਂ ਖੰਨਾ ਮੰਡੀ ਦੇ ਵਿੱਚ 11 21 ਦਾ ਰੇਟ ਲੱਗਿਆ 4325 ਰੁਪਏ, 17 18 ਦਾ ਰੇਟ ਲੱਗਿਆ 3750 ਰੁਪਏ ਤੇ 1885 ਦਾ ਰੇਟ ਲੱਗਿਆ ਇੱਥੇ 3950 ਰੁਪਏ ਤੇ 1509 ਇੱਥੇ 3250 ਰੁਪਏ ਨੂੰ ਵਿਕਿਆ, 1847 ਦਾ ਰੇਟ ਲੱਗਿਆ 3050 ਰੁਪਏ, ਮੁਸਲ 1401 ਦਾ ਰੇਟ ਲੱਗਿਆ 3250 ਰੁਪਏ ਖੰਨਾ ਮੰਡੀ 'ਚ। ਅੱਗੇ ਗੱਲ ਕਰ ਲਈ ਬੇਰੀ ਮੰਡੀ ਦੀ, ਤਾਂ ਬੇਰੀ ਮੰਡੀ 'ਚ 11 21 4311 ਰੁਪਏ ਨੂੰ ਵਿਕਿਆ, 17 18 ਦਾ ਰੇਟ ਲੱਗਿਆ 3738 ਰੁਪਏ। ਤੇ ਅੱਗੇ ਗੱਲ ਕਰੀਏ ਸ੍ਰੀ ਮੁਕਤਸਰ ਸਾਹਿਬ ਦੀ, ਸ੍ਰੀ ਮੁਕਤਸਰ ਸਾਹਿਬ 'ਚ 11 21 3950 ਰੁਪਏ ਨੂੰ ਵਿਕਿਆ, 17 18 ਦਾ ਰੇਟ ਲੱਗਿਆ 3480 ਰੁਪਏ, 1885 ਦਾ ਰੇਟ ਲੱਗਿਆ 3720 ਰੁਪਏ, 1847 ਦਾ ਰੇਟ ਲੱਗੇਗਾ 2750 ਰੁਪਏ, ਮੁਸਲ 1401 ਰੇਟ ਲੱਗੇਗਾ 3205 ਰੁਪਏ, 1509 ਦਾ ਰੇਟ ਲੱਗੇ ਇੱਥੇ 3150 ਰੁਪਏ। ਅੱਗੇ ਟੋਹਾਣਾ ਮੰਡੀ ਦੀ ਗੱਲ ਕਰ ਲਈਏ, ਟੋਹਾਣਾ ਮੰਡੀ ਦੇ ਵਿੱਚ 11 21 4150 ਨੂੰ ਵਿਕਿਆ, 17 18 ਦਾ ਰੇਟ ਲੱਗਿਆ ਹੈਗਾ 3440 ਰੁਪਏ, 1885 ਦਾ ਰੇਟ ਲੱਗਿਆ 3875 ਰੁਪਏ, 1509 ਦਾ ਰੇਟ ਲੱਗਿਆ 3160 ਰੁਪਏ, 1401 ਦਾ ਰੇਟ ਲੱਗਿਆ 3380 ਰੁਪਏ। ਅੱਗੇ ਗੱਲ ਕਰੀਏ ਸ੍ਰੀ ਅੰਮ੍ਰਿਤਸਰ ਸਾਹਿਬ ਦੀ, ਤਾਂ 11 21 ਇੱਥੇ 4300 ਨੂੰ ਵਿਕਿਆ, 17 18 ਦਾ ਰੇਟ ਲੱਗੇਗਾ 3711 ਰੁਪਏ, 1509 ਦਾ ਰੇਟ ਲੱਗੇ 3100 ਰੁਪਏ ਤੇ 1401 ਦਾ ਰੇਟ ਲੱਗਿਆ 3150 ਰੁਪਏ। ਅੱਗੇ ਰੋਹਤਕ ਦੀ ਗੱਲ ਕਰ ਲਈਏ ਰੋਹਤਕ ਦੀ, ਤਾਂ ਰੋਹਤਕ ਵਿੱਚ 11 21 4271 ਰੁਪਏ ਨੂੰ ਵਿਕਿਆ ਗਾ। 1121 17 18 ਦਾ ਰੇਟ ਲੱਗਿਆ 3711 ਰੁਪਏ, 1885 ਦਾ ਰੇਟ ਲੱਗਿਆ 4000 ਰੁਪਏ। ਤੇ ਅੱਗੇ ਗੱਲ ਕਰੀਏ ਗੋਨਿਆਣਾ ਮੰਡੀ ਦੀ, ਤਾਂ ਗੋਨਿਆਣਾ ਮੰਡੀ 'ਚ 1121 3500 ਰੁਪਏ ਨੂੰ ਵਿਕਿਆ, 17 18 ਦਾ ਰੇਟ ਲੱਗਿਆ 3470 ਰੁਪਏ। ਅੱਗੇ ਤੇ 1847 ਰੇਟ ਲੱਗੇ 2850 ਰੁਪਏ ਤੇ 1401 ਦਾ ਰੇਟ ਲੱਗੇ 3120 ਰੁਪਏ। ਅੱਗੇ ਗੱਲ ਕਰੀਏ ਸਫੀਦੋ ਮੰਡੀ ਦੀ, ਸਫੀਦੋ ਮੰਡੀ 'ਚ 1121 4365 ਨੂੰ ਵਿਕਿਆ, 17 18 ਦਾ ਰੇਟ ਲੱਗੇ 3725 ਰੁਪਏ, 1885 ਦਾ ਰੇਟ ਲੱਗਿਆ 3971 ਰੁਪਏ ਤੇ 1401 ਦਾ ਰੇਟ ਲੱਗਿਆ 3300 ਰੁਪਏ। ਅੱਗੇ ਕੋਟਕਪੂਰਾ ਮੰਡੀ ਦੀ ਗੱਲ ਕਰੀਏ, ਕੋਟਕਪੂਰਾ ਮੰਡੀ ਦੇ ਵਿੱਚ 17 18 ਦਾ ਰੇਟ ਲੱਗਿਆ 3560 ਰੁਪਏ, 1885 ਦਾ ਰੇਟ ਲੱਗਿਆ 3740 ਰੁਪਏ ਤੇ ਮੁਸਲ 1401 ਇੱਥੇ 3235 ਰੁਪਏ ਨੂੰ ਵਿਕਿਆ। ਅੱਗੇ ਜੀਂਦ ਮੰਡੀ ਦੀ ਗੱਲ ਕਰੀਏ ਤਾਂ ਜੀਂਦ ਮੰਡੀ 'ਚ 1121 4250 ਨੂੰ ਵਿਕਿਆ ਗਾ, 17 18 ਦਾ ਰੇਟ ਲੱਗਿਆ 3725 ਰੁਪਏ, 1885 ਦਾ ਰੇਟ ਲੱਗਿਆ 3950 ਰੁਪਏ। ਅੱਗੇ ਗੱਲ ਕਰ ਲਈ ਪਾਤੜਾਂ ਮੰਡੀ ਦੀ, 1121 ਇੱਥੇ 3400 ਤੋਂ ਲੈ ਕੇ 3800 ਤੱਕ ਵਿਕਿਆ, 17 18 ਦਾ ਰੇਟ ਲੱਗਿਆ 3250 ਰੁਪਏ ਤੋਂ ਲੈ ਕੇ 3740 ਤੱਕ, 1885 ਦਾ ਰੇਟ ਲੱਗਿਆ 3250 ਤੋਂ ਲੈ ਕੇ 3730 ਤੱਕ, 1509 ਦਾ ਰੇਟ ਲੱਗਿਆ 2900 ਤੋਂ ਲੈ ਕੇ 3280 ਤੱਕ, 1847 ਦਾ ਰੇਟ ਇੱਥੇ ਲੱਗਿਆ 2800 ਤੋਂ ਲੈ ਕੇ 3080 ਤੱਕ, PB 7 ਦਾ ਰੇਟ ਲੱਗਿਆ 3200 ਤੋਂ ਲੈ ਕੇ 3500 ਤੱਕ ਤੇ ਮੁਸਲ 1401 ਦਾ ਰੇਟ ਲੱਗਿਆ 3100 ਤੋਂ ਲੈ ਕੇ 3360 ਤੱਕ। ਤਾਂ ਇਹ ਸਨ ਦੋਸਤੋ ਕੁਝ ਹਰਿਆਣਾ ਤੇ ਪੰਜਾਬ ਦੀਆਂ ਮੰਡੀ ਵਿੱਚ ਬਾਸਮਤੀ ਦੇ ਤਾਜ਼ੇ ਰੇਟਾਂ ਦੀ ਅਪਡੇਟ ਉੱਪਰ ਤੁਹਾਡੇ ਨਾਲ ਸਾਂਝੀ ਕੀਤੀ, ਕੀ ਰੇਟ ਰਹੇ ਨੇ ਅੱਜ ਦੇ। ਬਾਕੀ ਆਪਾਂ ਡੇਲੀ ਡੇਲੀ ਚੈਨਲ ਤੇ ਵੀਡੀਓ ਅਪਲੋਡ ਕਰਦੇ ਰਹਿੰਦੇ ਆ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਜ਼ਰੂਰ ਦੱਬ ਲਓ। ਤੇ ਬਾਕੀ ਦੋਸਤੋ ਜੇ ਪਹਿਲਾਂ 1121 ਦੇ ਰੇਟਾਂ ਵਿੱਚ ਕਾਫੀ ਮੰਦੀ ਦੇਖਣ ਨੂੰ ਮਿਲੀ ਸੀ ਤੇ ਉੱਥੇ ਹੀ ਅੱਜ 1121 ਦੇ ਰੇਟਾਂ ਵਿੱਚ ਥੋੜ੍ਹੀ ਤੇਜ਼ੀ ਫੜੀ ਆ। ਤੇ ਬਾਕੀ ਦੋਸਤੋ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਮਿਲਦੇ ਆ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਧੰਨਵਾਦ ਦੋਸਤੋ।